ਸੋਸ਼ੀਓਲੋਜੀ ਕਰ ਰਹੀ ਹੈ। ਉਹ ਕਹਿੰਦੀ, "ਪਾਪਾ, ਹਰੇਕ ਫੁੱਲ ਦਾ ਇੱਕ ਟਾਈਮ ਹੈ, ਉਹਨੇ ਕਿਸ ਮੌਸਮ ਵਿੱਚ ਆਉਣਾ ਹੈ, ਉਸ ਫੁੱਲ ਦਾ ਸਾਈਜ਼ ਹੈ, ਉਹਨੇ ਕਿੱਡਾ ਰਹਿਣਾ ਹੈ, ਉਸ ਫੁੱਲ ਦੀ ਕਪੈਸਿਟੀ, ਉਹਨੇ ਖੁਸ਼ਬੂ ਅਲੱਗ-ਅਲੱਗ ਦੇਣੀ ਹੈ। ਹਰੇਕ ਬੱਚੇ ਨੂੰ ਆਪਦੇ ਨੂੰ ਇੱਕ ਦੂਜੇ ਨਾਲ ਕੰਪੇਅਰ ਨਾ ਕਰੋ।" ਚਾਦਰ ਛੋਟੀ ਹੈ ਤੇ ਖਰਚੇ ਸਾਡੇ ਵੱਡੇ ਹੋ ਗਏ। ਜਿੱਦਾਂ ਡਾਕਟਰ ਸਾਹਿਬ ਨੇ ਨਿੱਕੀਆਂ ਨਿੱਕੀਆਂ ਗੱਲਾਂ ਕਹੀਆਂ, ਉਹ ਸਾਡੀ ਲਾਈਫ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਅਡਾਪਟ ਕਰਨ ਦੀ ਲੋੜ ਹੈ।
ਇੱਕ ਅਡਲਟ ਤੋਂ ਦੂਜੇ ਅਡਲਟ ਤੱਕ ਵੀ ਵੇਰੀਏਸ਼ਨ ਹੈ। ਇੱਕ ਅਡਲਟ ਲਈ ਉਹ ਚੀਜ਼ ਸਟ੍ਰੈਸਫੁਲ ਹੈ, ਦੂਜੇ ਅਡਲਟ ਲਈ ਉਹ ਨਹੀਂ ਹੈ। ਐਨੀਹਾਓ, ਸੈਕੰਡਲੀ, ਇੱਕ ਦੂਜੇ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰੋ। Try to help your friends, try to help your students and even you try to help your teachers. Recognize ਕਰਨ ਦੀ ਕੋਸ਼ਿਸ਼ ਕਰੋ ਕਿ whether they are having any problem with mental health. Ki common ਲੱਛਣ ਹੋ ਸਕਦੇ ਆ ਮੈਂਟਲ ਹੈਲਥ ਦੀ ਪ੍ਰੋਬਲਮ ਦੇ? ਬੱਚਾ ਚੁੱਪ ਚੁੱਪ ਰਹਿੰਦਾ ਹੈ, ਦੂਜਿਆਂ ਨਾਲ ਮਿਕਸ ਅਪ ਨਹੀਂ ਹੁੰਦਾ, ਸ਼ੋਅ ਆਫ ਜ਼ਿਆਦਾ ਕਰਦਾ ਹੈ, ਲੜਾਈਆਂ।
Lions Club Moga Vishal ਵੱਲੋਂ Cambridge International school ਦੇ ਵਿੱਚ Mental Health Awareness ਕੈਂਪ ਲਗਾਇਆ ਗਿਆ, ਜਿਸ ਵਿੱਚ ਲਾਇਨ ਡਾਕਟਰ ਇਕਬਾਲ ਸਿੰਘ ਜੀ, ਡਾਕਟਰ ਸ਼ਿਵਮ ਜੈਸਵਾਲ, ਲਾਇਨ ਵਿਕਾਸ ਸਿੰਗਲਾ, ਕੁਸ਼ੀਲ ਬੰਸਲ ਤੇ ਗੁਰਪ੍ਰੀਤ ਸਿੰਘ ਜੱਸਲ ਨਾਲ ਕੁਝ ਵਿਚਾਰ ਚਰਚਾ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ ਦੋਸਤੋ। ਅੱਜ ਲੋੜ ਹੈ, ਅਸੀਂ ਪੁੱਛਦੇ ਹਾਂ, ਭਾਈ ਤੁਹਾਡਾ ਕਾਰੋਬਾਰ ਕਿਵੇਂ ਹੈ? ਕਿਸੇ ਨੇ ਪੁੱਛਿਆ, ਭਾਈ ਤੁਹਾਡਾ ਮਨ ਕਿੱਦਾਂ ਦਾ ਹੈ? ਜਿਹੜੀਆਂ ਗੱਲਾਂ ਕਰਨ ਵਾਲੀਆਂ ਅੱਜ ਤੁਹਾਡੇ ਨਾਲ ਵਿਚਾਰ ਚਰਚਾ ਕਰਾਂਗੇ। ਮੈਂ ਹਾਂ ਤੁਹਾਡਾ ਆਪਣਾ ਪ੍ਰੀਤ ਬਾਈ। ਵੀਡੀਓ ਦੇ ਐਂਡ ਤੱਕ ਬਣੇ ਰਹੋ। Lions Club Moga Vishal, lion Gurpreet Singh Jassal. Life ਦੇ ਵਿੱਚ ਜਿਹੜੀ ਸਟ੍ਰੈਸ ਹੈ, ਉਹ ਸਭ ਤੋਂ ਵੱਡੀ ਬਿਮਾਰੀ ਹੈ। ਅੱਜ ਕੱਲ੍ਹ ਸਾਡੇ ਪਰਿਵਾਰਾਂ ਦੇ ਵਿੱਚ ਸਟ੍ਰੈਸ ਕੰਮਾਂ ਨੂੰ ਲੈ ਕੇ, ਬੱਚੇ ਨਸ਼ਿਆਂ 'ਚ ਚਲੇ ਗਏ, ਲੋਨਲੀਨੈਸ, ਬੱਚੇ ਫੋਰਨ ਚਲੇ ਗਏ, ਮਾਪਿਆਂ ਦੇ ਓਨੇ ਬਿਜ਼ਨਸ ਨਹੀਂ ਰਹੇ, ਜਿੰਨੇ ਖਰਚੇ ਵੱਧ ਗਏ, ਉਹ ਸਾਰਿਆਂ ਦੇ ਚਲਦਿਆਂ ਲਾਈਫ ਡਿਸਟਰਬ ਹੋ ਰਹੀ ਹੈ। ਪੰਜਾਬੀ ਦੀ ਇੱਕ ਕਹਾਵਤ ਹੁੰਦੀ ਸੀ, ਕਹਿੰਦੇ ਜਿੰਨੀ ਕੁ ਚਾਦਰ ਹੈ ਓਨੀ ਕੁ ਪਸਾਰ ਲਈਏ ਤੇ ਵੈਲ ਐਂਡ ਗੁੱਡ। ਅੱਜ ਚਾਦਰ ਛੋਟੀ ਹੈ ਤੇ ਖਰਚੇ ਸਾਡੇ ਵੱਡੇ ਹੋ ਗਏ। ਜਿੱਦਾਂ ਡਾਕਟਰ ਸਾਹਿਬ ਨੇ ਨਿੱਕੀਆਂ ਨਿੱਕੀਆਂ ਗੱਲਾਂ ਕਹੀਆਂ, ਉਹ ਸਾਡੀ ਲਾਈਫ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਅਡਾਪਟ ਕਰਨ ਦੀ ਲੋੜ ਹੈ। Lions Club Moga Vishal, Lions International ਵੱਲੋਂ ਮੈਂਟਲ ਹੈਲਥ ਦੇ ਉੱਤੇ ਅਵੇਅਰਨੈਸ ਜਿਹੜੇ ਕੈਂਪ ਹੈ, ਇਹ ਹਮੇਸ਼ਾ ਲੱਗਦੇ ਰਹਿਣਗੇ। ਸਾਡੀ ਕੋਸ਼ਿਸ਼ ਹੋਊਗੀ ਵੀ ਆਉਣ ਵਾਲੇ ਦਿਨਾਂ 'ਚ ਸੁਸਾਇਟੀ ਨੂੰ ਕੁਝ ਵੱਖਰਾ ਜਿਹਾ ਦੇ ਜਾਈਏ। ਅੱਜ ਸੁਸਾਇਟੀ ਨੂੰ ਬਹੁਤ ਕੁਝ ਦੇਣ ਦੀ ਲੋੜ ਹੈ। YouTube, Instagram, Facebook ਨੇ ਸਾਡੇ ਸਾਰਿਆਂ ਦੀ ਲਾਈਫ ਹੈ ਜਿਹੜੀ ਉਹ ਡਿਸਟਰਬ ਕੀਤੀ ਹੈ। ਸਿੰਗਲਾ ਸਾਹਿਬ, ਤੁਹਾਡਾ ਕੀ ਕਹਿਣਾ ਹੈ?
ਬਿਲਕੁਲ ਠੀਕ ਹੈ ਜੀ। ਦੇਖੋ, ਜਦੋਂ ਕੋਵਿਡ ਆਇਆ ਤਾਂ ਉਦੋਂ ਇਹ ਜ਼ਰੂਰਤ ਬਣ ਗਈ ਕਿ ਬੱਚਿਆਂ ਨੂੰ ਇਹ ਚੀਜ਼ਾਂ ਯੂਜ਼ ਕਰਨੀਆਂ ਪਈਆਂ, ਨਹੀਂ ਤਾਂ ਪੇਰੈਂਟਸ ਪਹਿਲਾਂ ਇਸ ਚੀਜ਼ ਨੂੰ ਬਚਾ ਕੇ ਰੱਖਿਆ ਹੋਇਆ ਸੀ ਬੱਚਿਆਂ ਨੇ।
ਬੱਚਿਆਂ ਤੋਂ। ਲੇਕਿਨ ਦੇਖੋ, ਟੈਕਨੋਲੋਜੀ ਜਿਹੜੀ ਹੈ, ਇਹ ਗੱਲ ਨਹੀਂ ਹੈ, ਟੈਕਨੋਲੋਜੀ ਨੇ ਆਪਣਾ ਪੂਰਾ ਵਰਲਡ ਬਹੁਤ ਛੋਟਾ ਕਰਤਾ ਜੀ। ਦੇਖੋ, ਆਪਣੇ ਵੀ ਬੱਚੇ ਬਾਹਰ ਹੈ ਤੇ ਅੱਗੇ ਯਾਦ ਆਉਂਦਾ ਵੀ ਇੱਕ ਛੋਟੀ ਜਿਹੀ ਕਾਲ ਕਰਨੀ ਹੁੰਦੀ ਸੀ ਤਾਂ ਕਿੰਨੇ ਪੈਸੇ ਲੱਗਦੇ ਸੀ।
ਹੁਣ ਵੀਡੀਓ ਕਾਲ ਲਾ ਕੇ
ਹੁਣ ਵੀਡੀਓ ਕਾਲ ਕਰਕੇ ਹੁਣ ਬੱਚੇ ਲੱਗਦੇ ਹੀ ਨਹੀਂ ਦੂਰ ਹੈਗੇ ਆ। ਉਹ ਐਂ ਲੱਗਦਾ ਵੀ ਆਪਦੇ ਘਰ 'ਚ ਬੈਠੇ ਆ ਤਾਂ ਕਮਰਿਆਂ 'ਚ ਬੈਠੇ ਆ, ਲੇਕਿਨ ਜੇ ਬਾਹਰ ਬੈਠੇ ਆ ਤਾਂ ਆਪਣੇ ਨਾਲ ਵੀਡੀਓ ਤੇ ਗੱਲ ਕਰ ਰਹੇ ਆ। ਸੋ ਮੈਂ ਇਹ ਕਹੂੰਗਾ ਜੀ, ਦੇਖੋ, ਟੈਕਨੋਲੋਜੀ ਦਾ ਜੇ ਆਪਾਂ ਸਹੀ ਢੰਗ ਨਾਲ ਆਪਾਂ ਪ੍ਰਯੋਗ ਕਰੀਏ, ਉਸ ਨੂੰ ਯੂਜ਼ ਕਰੀਏ, ਤਾਂ ਇਹਦੇ ਵਰਗੀ ਚੀਜ਼ ਨਹੀਂ। ਅੱਜ ਦੀ ਡੇਟ ਦੇ ਵਿੱਚ, ਅੱਜ ਮੇਰਾ ਬੇਟਾ ਹੁਣ ਮੈਡੀਕਲ ਲਾਈਨ ਦੇ ਵਿੱਚ ਹੈ ਤੇ ਉਹ ਮੈਨੂੰ ਦੱਸ ਰਿਹਾ ਸੀ, ਕਹਿੰਦਾ, "ਪਾਪਾ, ਮੈਂ ਤਿਆਰੀ ਕਰ ਰਿਹਾ ਤੇ AI ਦੇ ਉੱਪਰ," ਕਹਿੰਦਾ, "ਮੈਂ ਬੈਠ ਕੇ, ਮੈਨੂੰ ਕੋਈ ਟੌਪਿਕ ਨਹੀਂ ਲੱਭ ਰਿਹਾ ਸੀ," ਕਹਿੰਦਾ, AI ਦੇ ਉੱਪਰ ਬੈਠ ਕੇ ਉਹਨੇ ਆਪਦਾ ਟੌਪਿਕ ਲਿਖਤਾ, ਕਹਿੰਦਾ, ਉਹਨੇ ਇੰਨਾ ਵਧੀਆ ਮੈਨੂੰ ਲੈਕਚਰ ਦਿੱਤਾ, ਮੈਨੂੰ ਐਂ ਲੱਗਿਆ ਵੀ ਮੇਰੇ ਜਿਹੜੇ ਇੰਨੀ ਵਧੀਆ ਯੂਨੀਵਰਸਿਟੀ 'ਚ ਮੈਂ ਗਿਆ, ਉੱਥੋਂ ਦੇ ਪ੍ਰੋਫੈਸਰ ਨਹੀਂ ਉਹ ਗੱਲ ਦੱਸ ਸਕੇ ਜਿਹੜੀ ਕਿ ਮੈਨੂੰ ਉਹਨੇ ਸਮਝਾਤੀ।
ਸਿੰਗਲਾ ਸਾਹਿਬ।
ਸੋ ਦੇਖੋ, ਇਹ ਬਹੁਤ ਵਧੀਆ ਟੈਕਨੋਲੋਜੀ ਹੈ। ਇਹਨੂੰ ਬੱਚਿਆਂ ਨੂੰ ਆਪਾਂ ਇਹੀ ਗਾਈਡ ਕਰਦੇ ਹਾਂ ਕਿ ਇਸ ਟੈਕਨੋਲੋਜੀ ਨੂੰ ਜਿਹੜਾ ਹੈਗਾ ਯੂਜ਼ਫੁਲ ਤਰੀਕੇ ਨਾਲ ਇਹਨੂੰ ਅਡਾਪਟ ਕਰੋ। ਸਾਡੇ ਟਾਈਮ ਦੇ ਵਿੱਚ ਅਸੀਂ ਕਿਤਾਬਾਂ ਹੀ ਪੜ੍ਹਦੇ ਸੀਗੇ, ਉਹ ਵੀ ਬਹੁਤ ਅੱਛੀ ਚੀਜ਼ ਸੀ, ਲੇਕਿਨ ਅੱਜ ਕੱਲ੍ਹ YouTube ਦੇ ਉੱਪਰ ਕੋਈ ਵੀ ਛੋਟਾ ਜਿਹਾ ਟੌਪਿਕ ਹੈ, ਇੰਨਾ ਪ੍ਰੈਕਟੀਕਲੀ ਦਿਖਾਇਆ ਜਾਂਦਾ ਹੈ, ਕਿਉਂਕਿ ਆਪਾਂ ਕਹਿੰਦੇ ਹਾਂ ਕਿ ਜਿਹੜੀ ਚੀਜ਼ ਪ੍ਰੈਕਟੀਕਲ ਹੈ, ਉਹ ਦਿਮਾਗ 'ਚ ਛਪ ਜਾਂਦੀ ਹੈ। ਤੇ ਬੱਚਿਆਂ ਨੂੰ ਵੀ ਆਪਾਂ ਇਹੀ ਗਾਈਡ ਕਰਦੇ ਹਾਂ ਕਿ ਕੋਈ ਵੀ ਟੌਪਿਕ ਹੈ, ਤੁਸੀਂ ਉਹ YouTube ਦੇ ਉੱਪਰ ਉਹਦਾ ਪ੍ਰੈਕਟੀਕਲ ਦੇਖੋ। ਉਹ ਜਿਹੜੀ ਚੀਜ਼ ਇਮੇਜ ਨੇ ਤੁਹਾਡੇ ਬ੍ਰੇਨ ਦੇ ਵਿੱਚ ਬੈਠ ਜਾਣਾ ਹੈ, ਵਰਡ ਦੇ ਵਿੱਚ ਆਪੇ ਤੁਸੀਂ ਪਰੋ ਸਕਦੇ ਹੋ। ਤਾਂ ਮੈਂ ਇਹੀ ਕਹੂੰਗਾ ਵੀ ਟੈਕਨੋਲੋਜੀ ਬਹੁਤ ਅੱਛੀ ਚੀਜ਼ ਹੈ, ਲੇਕਿਨ ਉਹਨੂੰ ਸਿੱਧੇ ਪਾਸੇ ਲਾਓ ਤਾਂ ਜਿਹੜਾ ਹੈਗਾ ਤੁਹਾਡੀ ਕੰਸੰਟ੍ਰੇਸ਼ਨ ਵੀ ਇੰਪਰੂਵ ਹੋਏਗੀ ਔਰ ਤੁਹਾਡਾ ਇੰਟਰਸਟ ਵੀ ਪੜ੍ਹਾਈ ਦੇ ਵਿੱਚ ਇੰਪਰੂਵ ਹੋਏਗਾ। ਤੇ ਡੈਫੀਨੇਟਲੀ ਜਿਹੜੀਆਂ ਇਹ ਦਿਮਾਗੀ ਜਾਂ ਮੈਂਟਲ ਹੈਲਥਨੈਸ ਦੀ ਆਪਾਂ ਅੱਜ ਗੱਲ ਕੀਤੀ ਹੈ, ਤੇ ਉਹਦੇ ਤੋਂ ਆਪਾਂ
ਅਸੀਂ ਉਹ ਤੋਂ ਦੂਰ ਜਿੱਦਾਂ ਸਿੰਗਲਾ ਸਾਹਿਬ ਤੁਸੀਂ ਕੋਵਿਡ ਦੀ ਗੱਲ ਕੀਤੀ, ਕੋਵਿਡ ਦੇ ਵਿੱਚ ਇੱਕ ਕੜੀ ਨੂੰ ਤੋੜਨ ਵਾਸਤੇ ਗਵਰਨਮੈਂਟ ਕੋਲੇ ਇੱਕੋ ਹੀ ਸੀ ਵੀ ਇੰਟਰਨੈਟ ਫਾਸਟ ਕਰਤਾ, ਘਰਾਂ 'ਚ ਰਹੋ, ਦੂਰੀ ਬਣਾਈ ਰੱਖੋ, ਸੋਸ਼ਲ ਡਿਸਟੈਂਸਿੰਗ ਰੱਖੋ, ਉਹ ਤਾਂ ਹੈਬਿਟ 'ਚ ਪੈ ਗਈ। ਜਿੱਦਾਂ ਕਿ ਤੁਸੀਂ ਗੱਲ ਕੀਤੀ, ਮੇਰੀ ਬੇਟੀ ਸੋਸ਼ੀਓਲੋਜੀ ਕਰ ਰਹੀ ਹੈ, ਉਹ ਕਹਿੰਦੀ, "ਪਾਪਾ, ਹਰੇਕ ਫੁੱਲ ਦਾ ਇੱਕ ਟਾਈਮ ਹੈ, ਉਹਨੇ ਕਿਸ ਮੌਸਮ ਵਿੱਚ ਆਉਣਾ ਹੈ, ਉਸ ਫੁੱਲ ਦਾ ਸਾਈਜ਼ ਹੈ, ਉਹਨੇ ਕਿੱਡਾ ਰਹਿਣਾ ਹੈ, ਉਸ ਫੁੱਲ ਦੀ ਕਪੈਸਿਟੀ, ਉਹਨੇ ਖੁਸ਼ਬੂ ਅਲੱਗ-ਅਲੱਗ ਦੇਣੀ ਹੈ। ਹਰੇਕ ਬੱਚੇ ਨੂੰ ਆਪਦੇ ਨੂੰ ਇੱਕ ਦੂਜੇ ਨਾਲ ਕੰਪੇਅਰ ਨਾ ਕਰੋ।" ਕੁਛ AI ਤੋਂ ਜਿਹੜੀ ਉਹਨੇ ਵਰਡਸ ਬਣਾ ਕੇ ਮੈਨੂੰ ਭੇਜੇ, ਮੈਨੂੰ ਇੱਕੋ ਹੀ ਗੱਲ ਕਹੀ, ਮੈਂ ਕਿਹਾ, "ਬੇਟਾ ਵੀ ਮੈਨੂੰ ਕੁਛ ਟਿਪਸ ਦੇ।" ਉਹਨੇ AI ਨੂੰ ਵਰਡ ਭੇਜੇ, AI ਨੇ ਕਿਹਾ ਵੀ ਜੇ ਤੁਸੀਂ ਇਕੱਲੇ ਹੋ ਨਾ, ਕਿਸੇ ਨਾਲ ਨਹੀਂ ਗੱਲ ਕਰ ਸਕਦੇ, ਨਦੀਆਂ ਤੇ, ਮਾਊਂਟ ਦੇ ਕੋਲੇ ਤੇ ਰੁੱਖਾਂ ਕੋਲੇ ਬਹਿ ਕੇ ਗੱਲਾਂ ਕਰੋ, ਉਹ ਤੁਹਾਡੀ ਗੱਲ ਕਿਸੇ ਹੋਰ ਨੂੰ ਨਹੀਂ ਦੱਸੇਗੀ। ਤੁਹਾਡਾ ਇੱਕ ਤਾਂ ਦੁੱਖ ਆ ਜਿਹੜਾ ਉਹ ਸੁਣਾਇਆ ਗਿਆ, ਮਨ ਹਲਕਾ ਹੋ ਗਿਆ। ਜਦੋਂ ਮਨ ਹਲਕਾ ਹੋ ਗਿਆ, ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਜਾਵਾਂਗੇ। Lions Club International, Lions Club Moga Vishal, ਮੇਰੇ ਨਾਲ ਵਿਕਾਸ ਸਿੰਗਲਾ ਜੀ, ਕੁਸ਼ੀਲ ਬਾਂਸਲ ਜੀ ਤੇ ਮੈਂ ਦਾਸ ਗੁਰਪ੍ਰੀਤ ਸਿੰਘ। ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹੂਗੀ ਵੀ ਅਸੀਂ ਇਹ ਚੰਗੇ ਸੁਸਾਇਟੀ ਲਈ ਇੱਦਾਂ ਦੇ ਕਾਰਜਕ੍ਰਮ ਲੈ ਕੇ ਆਉਂਦੇ ਰਹੀਏ। ਧੰਨਵਾਦ।
Thank you.
ਉਹਦੇ ਬਾਰੇ।
ਹਾਂਜੀ, ਪ੍ਰਧਾਨ ਜੀ ਨੇ ਸਾਨੂੰ ਇੱਕੋ ਹੀ ਗੱਲ ਕਹੀ ਵੀ ਬੱਚੇ ਸਟ੍ਰੈਸ ਲੈ ਜਾਂਦੇ ਆ। ਬੱਚੇ ਸਟ੍ਰੈਸ ਕਿਉਂ ਲੈਂਦੇ ਆ?
ਉੱਚੀ ਬੋਲਿਓ।
ਬੱਚੇ ਸਟ੍ਰੈਸ ਇਸ ਕਰਕੇ ਲੈਂਦੇ ਆ, ਉਹ ਇੱਕ ਦੂਜੇ ਤੋਂ ਛੁਪਾਉਂਦੇ ਆ, ਜਿਹੜਾ ਕਿ ਸਭ ਤੋਂ ਵੱਡਾ ਮੈਂਟਲ ਅਵੇਅਰਨੈਸ ਦਾ ਮਤਲਬ ਇਹ ਚੈਪਟਰ ਹੈ ਵੀ ਬੱਚੇ ਇੱਕ ਦੂਜੇ ਤੋਂ ਬਿਲਕੁਲ ਨਾ ਛੁਪਾਉਣ। ਡਿਸਕਸ਼ਨ ਜਿਹੜਾ ਹੈ ਹਰ ਚੀਜ਼ ਦਾ ਹੱਲ ਹੈ। ਡਿਸਕਸ਼ਨ ਬੱਚਿਆਂ ਨੂੰ ਕਰਨੀ ਚਾਹੀਦੀ ਹੈ। ਜਿਵੇਂ ਇੱਕ ਖਰਚੇ ਦੀ ਗੱਲ ਕਰਦੇ ਹੋ ਤੁਸੀਂ ਵੀ ਬੱਚੇ ਕਹਿੰਦੇ ਆ ਵੀ ਖਰਚਾ, ਕਈ ਪੇਰੈਂਟਸ ਖਰਚਾ ਕਰ ਸਕਦੇ ਆ, ਕਈ ਖਰਚਾ ਨਹੀਂ ਕਰ ਸਕਦੇ।
ਕਈ ਨਹੀਂ ਕਰ ਸਕਦੇ।
ਬੱਚੇ ਆਪਸ 'ਚ ਡਿਸਕਸ ਕਰਨ, ਪੇਰੈਂਟਸ ਬੱਚਿਆਂ ਨਾਲ ਡਿਸਕਸ ਕਰਨ, ਕੀ ਪਤਾ ਬੱਚਿਆਂ ਨੂੰ ਪਤਾ ਲੱਗ ਜੇ ਵੀ ਅਸੀਂ ਓਨਾ ਅਫੋਰਡ ਨਹੀਂ ਕਰ ਸਕਦੇ ਜਿਹੜਾ ਮੇਰਾ ਨਾਲ ਦਾ ਬੰਦਾ ਅਫੋਰਡ ਕਰਦਾ। ਇਹ ਚੀਜ਼ਾਂ ਜਦੋਂ ਆਪਾਂ ਡਿਸਕਸ ਕਰਦੇ ਆ ਨਾ, ਉਹਦਾ ਸੋਲੂਸ਼ਨ ਫੇਰ ਮਿਲਦਾ ਹੈ। ਇਸ ਕਰਕੇ discussion is must, must, must. Discussion ਜ਼ਰੂਰ ਹੋਣੀ ਚਾਹੀਦੀ ਹੈ ਹਰ ਟੌਪਿਕ ਤੇ, ਚਾਹੇ ਉਹ ਕਹਿੰਦੇ ਹੁੰਦੇ ਆ ਵੀ ਮੈਂ ਗੱਲਾਂ ਕਰਨੀਆਂ ਕਿਹਨੂੰ ਸੁਣਾਵਾਂ, ਰੁੱਖਾਂ ਕੋਲੇ ਜਾ ਕੇ ਸੁਣਾਵਾਂ ਕਿ ਮਾਊਂਟੇਨ 'ਚ ਜਾ ਕੇ ਸੁਣਾਵਾਂ? ਨਾ, ਬਿਲਕੁਲ ਉਹ ਵੀ ਕਰੋ। ਤੁਸੀਂ ਆਪਦੇ ਸਾਥੀਆਂ ਨਾਲ ਵੀ ਹਰ ਚੀਜ਼ ਨੂੰ ਸਾਂਝਾ ਕਰੋ, ਜਿਹੜਾ ਕਿ ਤੁਹਾਡੇ ਇੱਕ ਬਹੁਤ ਵੱਡੀ ਮੈਂਟਲ ਅਵੇਅਰਨੈਸ 'ਚ ਤੁਹਾਨੂੰ ਹੈਲਪ ਕਰੂਗਾ।
ਬਿਲਕੁਲ ਰਾਈਟ ਸਰ।
ਇਹ ਜ਼ਰੂਰੀ ਹੈ, ਆਪਾਂ ਨੂੰ ਸਾਰਿਆਂ ਨੂੰ ਜ਼ਰੂਰੀ ਹੈ ਵੀ ਇੱਕ ਦੂਜੇ ਨੂੰ ਇਹ ਪ੍ਰਚਾਰ ਕਰੀਏ ਵੀ ਆਪਾਂ ਕਿਸੇ ਤੋਂ ਕੋਈ ਉਹਦੀ ਕੋਈ ਕਮਜ਼ੋਰੀ ਹੈ, ਉਹਨੂੰ ਉਛਾਲੀਏ ਨਾ। ਜੇ ਕੋਈ ਉਹਦੀ ਕਿਸੇ ਬੱਚੇ ਦੀ ਕੋਈ ਚੰਗੀ ਚੀਜ਼ ਹੈ, ਉਹਨੂੰ ਸਭ 'ਚ ਦੱਸੀਏ ਵੀ ਇਸ ਬੱਚੇ 'ਚ ਆਹ ਗੁਣ ਹੈ।
ਬਾਂਸਲ ਸਾਹਿਬ, ਸਿੰਗਲਾ ਸਾਹਿਬ, ਬਹੁਤ ਸੋਹਣੀ ਗੱਲ ਕਹੀ। ਅੱਜ ਲੋਕ ਕਿਸੇ ਦੀਆਂ ਅੱਛਾਈਆਂ ਨੂੰ ਉਜਾਗਰ ਘੱਟ ਕਰਦੇ ਆ, ਉਸ ਦੀਆਂ ਬੁਰਾਈਆਂ ਨੂੰ ਅੱਗੇ ਲੈ ਆਉਂਦੇ ਆ।
ਘੱਟ ਕਰਦੇ,
ਕੁਛ ਨਾ ਕੁਛ ਮਾੜੇ ਬੰਦੇ ਵਿੱਚ ਵੀ ਚੰਗੇ ਗੁਣ ਹੁੰਦੇ ਆ। ਜਿੱਦਾਂ ਤੁਸੀਂ ਇਹ ਗੱਲ ਕਹੀ, ਗੁਰਬਾਣੀ, ਕੋਈ ਵੀ ਮਜ਼ਹਬ ਹੈ ਜਿਹੜਾ, ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਯੋਗਾ ਕਰ ਲਓ, ਮਿਊਜ਼ਿਕ ਕਰ ਲਓ, ਠੀਕ ਹੈ, ਟਰੈਵਲਿੰਗ ਕਰ ਲਓ, ਕਿਸੇ ਨਾਲ ਦੁੱਖ ਸੁੱਖ ਕਰ ਲਓ, ਪਰ ਕਿਸੇ ਦੇ ਦੁੱਖ ਸੁੱਖ ਨੂੰ ਉਹਦਾ ਦੁੱਖ ਸਮਝ ਕੇ ਆਪਣੇ ਅੰਦਰ ਆ ਜਿਹੜਾ ਉਹ ਸਮੇਟ ਲਓ, ਉਹਨੂੰ ਮਜ਼ਾਕ ਨਾ ਉਡਾਓ। ਮੈਂ ਤਾਂ ਲਾਸਟ ਦੇ ਉੱਤੇ ਇੱਕੋ ਗੱਲ ਕਹੂੰਗਾ ਦੋਸਤੋ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਤਾਂ ਕੀਤੀ ਸੀ ਟਰੈਵਲਿੰਗ ਤੇ ਦੂਜਾ ਕੀਤਾ ਸੀ ਮਿਊਜ਼ਿਕ। ਟਰੈਵਲਿੰਗ ਕਰਕੇ ਲੋਕਾਂ ਦੇ ਵਿੱਚ ਆਪਣੀ ਗੱਲ ਰੱਖੀ, ਸੰਗੀਤ ਸ਼ਬਦ ਦੇ ਨਾਲ ਤੁਹਾਡੇ ਮਨ ਨੂੰ ਇਕਾਗਰਤਾ ਲਿਆਉਣ ਵਾਸਤੇ ਉਸ ਅਕਾਲ ਪੁਰਖ, ਜਿਸ ਧਰਮ 'ਚ ਵੀ ਹੋ, ਜੇ ਗੱਲ ਕਰੀਏ ਯੂਨੀਵਰਸਿਟੀ ਇੱਕ ਹੈ, ਇੰਸਟੀਚਿਊਟ ਵੱਖਰੇ ਵੱਖਰੇ ਹੋ ਸਕਦੇ ਆ, ਇੰਸਟੀਚਿਊਟ ਵੱਖਰੇ ਵੱਖਰੇ ਧਰਮ ਹੋ ਗਏ। ਜੇ ਯੂਨੀਵਰਸਿਟੀ ਦੀ ਗੱਲ ਕਰੀਏ ਤਾਂ ਪਰਮ ਪਿਤਾ ਪਰਮੇਸ਼ਰ ਅਕਾਲ ਪੁਰਖ, ਜਿਸ ਨੂੰ ਬਾਬਾ ਨਾਨਕ ਜੀ ਨੇ ਇੱਕ ਓੰਕਾਰ ਇੱਕ ਨਿਰੰਕਾਰ ਕਿਹਾ, ਉਸ ਤੋਂ ਉੱਪਰ ਕੁਛ ਵੀ ਨਹੀਂ ਹੈ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਮੇਰੇ ਦੋਨਾਂ ਸਾਥੀਆਂ ਦਾ ਬਹੁਤ ਧੰਨਵਾਦ, ਇਹਨਾਂ ਨੇ ਬਹੁਤ ਸੋਹਣੇ ਵਿਚਾਰ ਰੱਖੇ ਆ। ਕੋਸ਼ਿਸ਼ ਕਰਾਂਗੇ ਲਾਈਫ ਦੇ ਵਿੱਚ ਜੇ ਅਸੀਂ ਕਿਸੇ ਦੇ ਕੰਮ ਆ ਜਾਈਏ ਤੇ ਸਾਡੀ ਜ਼ਿੰਦਗੀ ਸਫਲ ਹੋ ਸਕਦੀ ਹੈ। ਕੀ ਸੱਚ ਹੈ ਜੀ?
Thank you so much.
Thank you, sir.
Thank you so much.
ਅਸੀਂ ਸਮਝਦੇ ਹਾਂ, ਐਜ਼ ਟੀਚਰ ਅਸੀਂ ਸਮਝਦੇ ਹਾਂ ਕਿ ਇਹ ਤਾਂ ਬਹੁਤ ਛੋਟੀ ਜਿਹੀ ਗੱਲ ਹੈ। ਇੱਕ ਬੱਚੇ ਲਈ ਉਹ ਵੱਡਾ ਹੋ ਸਕਦਾ ਹੈ। ਈਵਨ ਇੱਕ ਅਡਲਟ ਤੋਂ ਦੂਜੇ ਅਡਲਟ ਤੱਕ ਵੀ ਵੇਰੀਏਸ਼ਨ ਹੈ। ਇੱਕ ਅਡਲਟ ਲਈ ਉਹ ਚੀਜ਼ ਸਟ੍ਰੈਸਫੁਲ ਹੈ, ਦੂਜੇ ਅਡਲਟ ਲਈ ਉਹ ਨਹੀਂ ਹੈ।
Anyhow, the important thing is to recognize that we are having problem and we must seek help. ਅੰਦਰ ਵੜਨ ਦੀ ਕੋਸ਼ਿਸ਼ ਨਾ ਕਰੋ, ਲੁਕਣ ਦੀ ਕੋਸ਼ਿਸ਼ ਨਾ ਕਰੋ, ਪ੍ਰੋਬਲਮ ਨੂੰ ਡਿਸਕਸ ਕਰੋ ਆਪਣੇ ਪੇਰੈਂਟਸ ਨਾਲ, ਆਪਣੇ ਟੀਚਰਸ ਨਾਲ, ਆਪਣੇ ਕੁਲੀਗਸ ਨਾਲ। ਕੁਲੀਗਸ ਤੋਂ ਪ੍ਰੋਬਲਮ ਹੈ, ਆਪਣੇ ਸਕੂਲ ਦੇ ਵਿੱਚ ਅਸੀਂ ਕਾਉਂਸਲਿੰਗ ਦਾ ਸਿਸਟਮ ਵੀ ਰੱਖਿਆ ਹੋਇਆ, ਉਹਨਾਂ ਨਾਲ ਨਹੀਂ ਮਸਲਾ ਹੱਲ ਹੁੰਦਾ, ਮੈਂਟਲ ਹੈਲਥ ਪ੍ਰੋਫੈਸ਼ਨਲ ਦੀ ਹੈਲਪ ਲਓ। ਡਾਕਟਰ ਸ਼ਿਵਮ ਹੈ, ਮੈਂ ਹੈ, ਡਾਕਟਰ ਸੁਮੇਸ਼ ਖੰਨਾ ਹੈ, ਡਾਕਟਰ ਜਸਮੀਤ ਹੈ, ਡਾਕਟਰ ਚਰਨਪ੍ਰੀਤ ਹੈ। ਅਸੀਂ ਮੋਗੇ ਦੇ ਵਿੱਚ ਅਵੇਲੇਬਲ ਹੁੰਦੇ ਹਾਂ। ਡਾਕਟਰ ਚਰਨਪ੍ਰੀਤ ਸਿਵਲ ਹਸਪੀਟਲ ਦੇ ਵਿੱਚ ਹੈ, ਜੇ ਨਹੀਂ ਵੀ ਤੁਸੀਂ ਅਫੋਰਡ ਕਰ ਸਕਦੇ। ਸੈਕੰਡਲੀ, ਇੱਕ ਦੂਜੇ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰੋ। Try to help your friends, try to help your students and even you try to help your teachers. Recognize ਕਰਨ ਦੀ ਕੋਸ਼ਿਸ਼ ਕਰੋ ਕਿ whether they are having any problem with mental health. Ki common ਲੱਛਣ ਹੋ ਸਕਦੇ ਆ ਮੈਂਟਲ ਹੈਲਥ ਦੀ ਪ੍ਰੋਬਲਮ ਦੇ? ਬੱਚਾ ਚੁੱਪ ਚੁੱਪ ਰਹਿੰਦਾ ਹੈ, ਦੂਜਿਆਂ ਨਾਲ ਮਿਕਸ ਅਪ ਨਹੀਂ ਹੁੰਦਾ, ਸ਼ੋਅ ਆਫ ਜ਼ਿਆਦਾ ਕਰਦਾ ਹੈ, ਲੜਾਈਆਂ ਜ਼ਿਆਦਾ ਕਰਦਾ ਹੈ, ਦੂਜੇ ਬੱਚਿਆਂ ਨੂੰ ਤੰਗ ਕਰਦਾ ਹੈ। ਕਈ ਬੱਚੇ ਪਿੰਡਾਂ ਦੇ ਵਿੱਚ ਅਕਸਰ ਤੁਸੀਂ ਦੇਖਿਆ ਹੋਣਾ ਹੈ ਕਿ ਉਹਦੇ ਵਿੱਚ ਜੀ ਚਾਚਾ ਆਉਂਦਾ, ਉਹਦੇ 'ਚ ਜਿਹੜੀ ਮਰ ਗਈ ਸੀ ਦਾਦੀ ਆਉਂਦੀ ਹੈ, ਜਿਹਨੂੰ ਕਹਿੰਦੇ ਆ ਭੂਤ ਪ੍ਰੇਤ ਆਉਂਦੇ ਆ। ਇਹ ਬੜਾ ਕਾਮਨ ਹੈ ਪਿੰਡਾਂ ਦੇ ਵਿੱਚ। It's a very common symptom. We call it possession syndrome. Now, ਇੱਕ ਮੋਟਾ ਜਿਹਾ ਫੰਡਾ ਇਹ ਹੁੰਦਾ ਹੈ ਕਿ ਕਿਉਂ ਲੋਕੀ ਐ ਬਿਹੇਵ ਕਰਨ ਲੱਗ ਜਾਂਦੇ ਆ ਕਿ ਜੀ ਮੇਰੇ 'ਚ ਚਾਚੀ ਆ ਗਈ, ਮੇਰੇ 'ਚ ਦਾਦੀ ਆ ਗਈ। ਜਦੋਂ ਤੁਸੀਂ ਉਹਦਾ ਡਿਸਟ੍ਰੈਸ ਸਮਝਦੇ ਨਹੀਂ, ਡਿਸਟ੍ਰੈਸ ਮੀਨਸ ਉਹਦਾ ਮਾਨਸਿਕ ਡਿਸਟ੍ਰੈਸ, ਤਾਂ ਉਹ ਉਹਨੂੰ ਇਸ ਤਰ੍ਹਾਂ ਐਕਸਪਲੇਨ ਕਰਦਾ ਹੈ ਕਿ ਮੈਨੂੰ ਫੈਮਿਲੀ ਤੋਂ ਹੈਲਪ ਮਿਲੇ, ਸਪੋਰਟ ਮਿਲੇ। The person is not directly asking for support. The person is not directly asking for help. He is not saying, "I am in distress. I want this thing." Soda ਪੀਣ ਨੂੰ ਆਪਦਾ ਜੀ ਕਰਦਾ, ਉਹ ਕਹਿੰਦਾ ਜੀ ਚਾਚਾ ਸੋਡਾ ਮੰਗਦਾ, ਚਾਚਾ ਕੋਲਡ ਡਰਿੰਕ ਮੰਗਦਾ। ਇਹ ਬੜਾ ਕਾਮਨ ਸਿੰਪਟਮ ਹੈ ਆਪਣੇ ਪਿੰਡਾਂ ਦੇ ਵਿੱਚ। ਇੱਕ ਤਰ੍ਹਾਂ ਦੀ ਬਿਮਾਰੀ ਹੈ, ਜਿਵੇਂ ਕਿ ਇੱਕ ਸਰੀਰਕ ਬਿਮਾਰੀ ਹੁੰਦੀ ਹੈ। ਇਹ ਕੋਈ ਆਪਣੀ ਕਮਜ਼ੋਰੀ ਦੀ ਨਿਸ਼ਾਨੀ ਨਹੀਂ ਕਿ ਜੀ ਉਹਨੂੰ ਡਿਪਰੈਸ਼ਨ ਹੋ ਗਿਆ, ਉਹ ਬਹੁਤ ਵੀਕ ਹੈ। ਜ਼ਿਆਦਾ ਐਂਕਸ਼ੀਅਸ ਨਾ ਹੋਈਏ, ਘਬਰਾਈਏ ਨਾ। So we try to make our mind strong, but we can make it strong only if we recognize that we are having such weaknesses and such problems in our mental life, mental health, I mean. So ਬੇਟਾ, ਕੋਸ਼ਿਸ਼ ਕਰੋ ਕਿ ਰਿਕੋਗਨਾਈਜ਼ ਕਰਨ ਦੀ ਕੋਸ਼ਿਸ਼ ਕਰੋ ਕਿ ਤੁਹਾਨੂੰ ਕਿਸ ਕਿਸ ਗੱਲ ਤੋਂ ਘਬਰਾਹਟ ਹੋ ਰਹੀ ਹੈ, ਕਿਸ ਕਿਸ ਗੱਲ ਤੋਂ ਡਰ ਲੱਗ ਰਿਹਾ ਹੈ। Share it with somebody. Don't suffer in silence. Whether the problem is due to any stress or the problem can be even without stress. Now see, ਆਪਾਂ ਲੋਕ ਅਕਸਰ ਸਾਨੂੰ ਇਹ ਪ੍ਰੋਬਲਮ ਆਉਂਦੀ ਹੈ ਕਿ ਜਦੋਂ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜੀ ਬੱਚੇ ਨੂੰ ਡਿਪਰੈਸ਼ਨ ਹੈ, ਉਹ ਕਹਿੰਦੇ ਜੀ ਇਹਨੂੰ ਕਾਹਦਾ ਡਿਪਰੈਸ਼ਨ ਹੈ? ਦੋ ਗੱਲਾਂ ਤੁਹਾਡੇ ਸਮਝਣ ਵਾਲੀਆਂ। Especially I would like to request my teachers to take care of it. It is not ਕਿ ਜਿਹੜੀ ਚੀਜ਼ ਆਪਾਂ ਨੂੰ ਲੱਗਦਾ ਕਿ ਸਟ੍ਰੈਸਫੁਲ ਹੋਣੀ ਹੈ, ਉਹ ਬੱਚਿਆਂ ਲਈ ਵੀ ਸਟ੍ਰੈਸਫੁਲ ਹੋਵੇ।